ਸਵਈਏ ਮਹੱਲੇ ਤੀਜੇ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਸਿਵਰ ਸਾਚਾ, ਜਾ ਕਾ ਇਕ ਨਾਮ ਅਛਲ ਸੰਸਾਰੇ। ਜਿਨ ਭਗਤ ਭਵਜਲ ਤਾਰੇ, ਸਿਮਰਹੁ ਸੋਈ ਨਾਮ ਪ੍ਰਧਾਨ। ਤਿਤ ਨਾਮ ਰਸਕ ਨਾਨਕ ਲਹਿਣਾ, ਥਪਿਓ ਜੇਨ ਸਰਬ ਸਿਧੀ। ਕਵ ਜਨ ਕਲ ਸਬੁੱਧੀ, ਕੀਰਤ ਜਨ ਅਮਰਦਾਸ ਬਿਸਤਰੀਆ। ਕੀਰਤ ਰਵ ਕਿਰਨ ਪ੍ਰਗਟ ਸੰਸਾਰ ਹੈ, ਸਾਖ ਤਰੋਵਰ ਮਵਲ ਸਰਾ। ਉੱਤਰ ਦਖਿਣ ਹੈ ਪੁਬ ਅਰ ਪਛਚਮ, ਜੈ ਜੈ ਕਾਰਜ ਪੰਥ ਨਰਾ। ਹਰ ਨਾਮ ਰਸਨ ਗੁਰਮੁਖ ਬਰਦਾਇਓ, ਉਲਟ ਗੰਗ ਪਛਚਮ ਧਰੀਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਣ, ਅਮਰਦਾਸ ਗੁਰ ਕਉ ਫੁਰਿਆ। ਸਿਮਰਹਿ ਸੋਈ ਨਾਮ ਜਖਿ ਅਰ ਕਿੰਨਰ, ਸਾਧਕ ਸਿੱਧ ਸਮਾਧ ਹਰਾ। ਸਿਮਰਹਿ ਨਖਿਅਤਰ ਅਵਰ ਧਰੂ ਮੰਡਲ, ਨਾਰਦਾਦ ਪ੍ਰਹਿਲਾਦ ਵਰਾ। ਸਸੀਅਰ ਅਰ ਸੂਰ ਨਾਮ ਉਲਾਸਹਿ, ਸੈਲ ਲੋ ਜਿਨ ਉਧਰਿਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕਉ ਫੁਰਿਆ। ਸੋਈ ਨਾਮ ਸਿਵਰ ਨਵ ਨਾਥ ਨਿਰੰਜਨ, ਸਿਵ ਸਨਕਾਦ ਸਮੁੱਧਰਿਆ। ਚਵਰਾਸੀ ਸਿੱਧ ਬੁੱਧ ਜਿਤ ਰਾਤੇ, ਅੰਬਰੀਕ ਭਵਜਲ ਤਰਿਆ। ਉਦਉ ਅਕਰੂਰ ਤਿਲੋਚਨ ਨਾਮਾ, ਕਲ ਕਬੀਰ ਕਿਲ ਵਿਖ ਹਰਿਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕਉ ਫੁਰਿਆ। ਤਿਤ ਨਾਮ ਲਾਗ ਤੇਤੀਸ ਧਿਆਵਹਿ, ਜਤੀ ਤਪੀ ਸੁਰ ਮਨ ਵਸਿਆ। ਸੋਈ ਨਾਮ ਸਿਮਰ ਗੰਗੇਵ ਪਿਤਾਮਹਿ, ਚਰਨ ਚਿਤ ਅੰਮ੍ਰਿਤ ਰਸਿਆ। ਤਿਤ ਨਾਮ ਗੁਰੂ ਗੰਭੀਰ ਗੁਰੂ ਮਤ, ਸਤ ਕਰ ਸੰਗਤ ਉਧਰੀਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕਉ ਫੁਰਿਆ। ਨਾਮ ਕਿਤ ਸੰਸਾਰ ਕਿਰਨ ਰਵ ਸੁਰਤਰ ਸਾਖ ਹੈ, ਉੱਤਰ ਦਖਿਣ ਪੁਬ ਦੇਸ ਪਛਚਮ ਜਸ ਭਖ ਹੈ। ਜਨਮ ਤਾ ਇਹੋ ਸਕਿਅਥ, ਜਿਤ ਨਾਮ ਹਰ ਹਿਰਦੈ ਨਿਵਾਸੈ। ਸੁਰ ਨਰ ਗਣ ਗੰਧਰਬ ਛੇ ਦਰਸ਼ਨ ਆਸਾਸੈ। ਭਲਉ ਪ੍ਰਸਿੱਧ ਤੇਜੋ ਤਨਉ, ਕਲ ਜੋੜ ਕਰ ਧਿਆਇਓ। ਸੋਈ ਨਾਮ ਭਗਤ ਭਵਜਲ ਹਰਨ, ਗੁਰ ਅਮਰਦਾਸ ਤੈ ਪਾਇਓ। ਨਾਮ ਧਿਆਵਹਿ ਦੇਵ ਤੇਤੀਸ, ਅਰ ਸਾਧਕ ਸਿੱਧ ਨਰ। ਨਾਮ ਖੰਡ ਬ੍ਰਹਮੰਡ ਧਾਰੇ, ਜਹ ਨਾਮ ਸਮਾਧਿਓ ਹਰਖ ਸੋਗ ਸਮ ਕਰ ਸਹਾਰੇ।
ਨਾਮ ਸਿਰੋਮਣ ਸਰਬ ਮੈਂ, ਭਗਤ ਰਹੇ ਲਿਵ ਧਾਰ। ਸੋਈ ਨਾਮ ਪਦਾਰਥ ਅਮਰ ਗੁਰ, ਤੁਸ ਦਿਓ ਕਰਤਾਰ। ਸਤ ਸੂਰਉ ਸੀਲ ਬਲਵੰਤ, ਸਤ ਭਾਏ ਸੰਗਤ ਸਗਨ। ਗੁਰੂ ਮਤ ਨਿਰਵੈਰ ਲੀਣਾ, ਜਿਸ ਧੀਰਜ ਧੁਰ ਧਵਲ, ਧੁਜਾ ਸੇਤ ਬੈਕੁੰਠ ਬੀਣਾ। ਪਰਸਹਿ ਸੰਤ ਪਿਆਰ, ਜਿਹ ਕਰਤਾ ਰਹਿ ਸੰਜੋਗ। ਸਤਿਗੁਰੂ ਸੇਵ ਸੁਖ ਪਾਇਓ, ਅਮਰ ਗੁਰ ਕੀਤਉ ਜੋਗ। ਨਾਮ ਨਾਵਣ ਨਾਮ ਰਸ ਖਾਣ, ਅਰ ਭੋਜਨ ਨਾਮ ਰਸ ਸਦਾ ਚਾਇ ਮੁਖ ਮਿਸ਼ਟ ਬਾਣੀ। ਧੰਨ ਸਤਿਗੁਰ ਸੇਵਿਓ, ਜਿਸ ਪਸਾਏ ਗਤ ਅਗਮ ਜਾਣੀ। ਕੁਲ ਸਮੂਹ ਸਮੁੱਧਰੇ ਪਾਇਓ ਨਾਮ ਨਿਵਾਸ। ਸਕਿਅਥ ਜਨਮ ਕਲ ਉਚਰੈ, ਗੁਰ ਪਰਸਿਓ ਅਮਰ ਪ੍ਰਗਾਸ। ਬਾਰਜ ਕਰ ਦਾਹਿਣੈ ਸਿੱਧ ਸਨਮੁਖ ਮੁਖ ਜੋਵੈ। ਰਿੱਧ ਬਸੈ ਬਾਂ ਵਾਂਗ, ਜੋ ਤੀਨ ਲੋਕ ਅੰਤਰ ਮੋਹੈ। ਹਿਰਦੈ ਬਸੈ ਅਕਹੀਉ, ਸੋਇ ਰਸ ਤਿਨਹੀ ਜਾਤਉ। ਮੁਖਹੁ ਭਗਤ ਉਚਰੈ, ਅਮਰ ਗੁਰ ਇਤ ਰੰਗ ਰਾਤਉ। ਮਸਤਕ ਨਿਸ਼ਾਨ ਸਚੋ ਕਰਮ, ਕਲ ਜੋੜ ਕਰ ਧਿਆਇਓ। ਪਰਸਿਓ ਗੁਰੂ ਸਤਿਗੁਰ ਤਿਲਕ, ਸਰਬ ਇੱਛ ਤਿਨ ਪਾਇਓ। ਚਰਨ ਤਾ ਪਰਸ ਕੇ ਅਥ, ਚਰਨ ਗੁਰ ਅਮਲ ਪਵਲ ਰੈ। ਹੱਥ ਤਾ ਪਰਸ ਕੇ ਹੱਥ, ਹੱਥ ਲੱਗਹਿ ਗੁਰ ਅਮਰ ਪੈ। ਜੀਹ ਤਾ ਪਰਸ ਕੇ ਹੱਥ, ਜੀਹ ਗੁਰ ਅਮਰ ਭਣਜੈ। ਨੈਣ ਤਾ ਪਰਸ ਕੇ ਹੱਥ, ਨੈਣ ਗੁਰ ਅਮਰ ਪਿਖਿਜੈ। ਸ਼ਰਵਣ ਤਾ ਪਰਸ ਕੇ ਹੱਥ, ਸ਼ਰਵਣ ਗੁਰ ਅਮਰ ਸੁਣਜੈ। ਸਕਿਅਥ ਸੋਹੀਉ ਜਿਤ ਹੀ ਬਸੈ, ਗੁਰ ਅਮਰਦਾਸ ਨਿਜ ਜਗਤ ਪਿਤ। ਸਕਿਅਥ ਸੋ ਸਿਰ ਜਾਲਪ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ। ਤੇ ਨਰ ਦੁਖ ਨਹਿ ਭੁਖ, ਤੇ ਨਰ ਨਿਧਨ ਨਹੁ ਕਹੀਐ। ਤੇ ਨਰ ਸੋਕ ਨਹੁ ਹੋਵੈ, ਤੇ ਨਰ ਸੇ ਅੰਤ ਨ ਲਹੀਐ। ਤੇ ਨਰ ਸੇਵ ਨਹੁ ਕਰਹਿ, ਤੇ ਨਰ ਸੈ ਸਹਸ ਸਮਪਹਿ। ਤੇ ਨਰ ਦੁਲੀਚੈ ਬਹਿ, ਤੇ ਨਰ ਉਥਪ ਬਿਥਪਹਿ। ਸੁਖ ਲਹੈ ਤੇ ਨਰ ਸੰਸਾਰ ਮਹਿ, ਅਭੈ ਪਟ ਰਿਪ ਮਦ ਤਹਿ। ਸਕਿਅਥ ਤੇ ਨਰ ਜਾਲਪ ਭਣੈ, ਗੁਰ ਅਮਰਦਾਸ ਸੋ ਪ੍ਰਸੰਨ ਜਹ। ਤੈ ਪੜਿਓ ਇਕ, ਮਨ ਧਰਿਓ ਇਕ, ਕਰ ਇਕ ਪਛਾਣਿਓ। ਨੈਣ ਬੈਣ ਮੋਹਿ ਇਕ ਇਕ, ਦੁਹ ਠਾਇ ਨ ਜਾਣਿਓ। ਸੁਪਨ ਇਕ ਪਰਤਖ ਇਕ, ਇਕਸ ਮਹਿ ਲੀਣੋ। ਤੀਸ ਇਕ ਅਰ ਪੰਜ ਸਿੱਧ, ਪੈਂਤੀਸ ਨ ਖੀਣੋ। ਇਕ ਹੋ ਜੇ ਲਾਖ ਲਖੋ ਅਲਖ ਹੈ, ਇਕ ਇਕ ਕਰ ਵਰਨਿਓ। ਗੁਰ ਅਮਰਦਾਸ ਜਾਲਪ ਭਣੈ, ਤੂੰ ਇਕ ਲੋੜਹਿ ਇਕ ਮੰਨਿਓ। ਜੇ ਮਤ ਗਹੀ ਜੈ ਦੇਵ, ਜੇ ਮਤ ਨਾਮੈ ਸਮਾਣੀ। ਜੇ ਮਤ ਤ੍ਰਿਲੋਚਨ ਚਿੱਤ, ਭਗਤ ਕੰਬੀ ਰਹਿ ਜਾਣੀ।
ਰੁਕਮਾਂਗਦ ਕਰਤੂਤ, ਰਾਮ ਜੰਪਹੁ ਨਿਤ ਭਾਈ। ਅੰਮਰੀਕ ਪ੍ਰਹਿਲਾਦ, ਸਰਣ ਗੋਬਿੰਦ ਗਤ ਪਾਈ। ਤੈ ਲੋਭ ਕ੍ਰੋਧ ਤ੍ਰਿਸ਼ਨਾ ਤਜੀ, ਸੁਮਤ ਜਲ ਜਾਣੀ ਜੁਗਤ। ਗੁਰ ਅਮਰਦਾਸ ਨਿਜ ਭਗਤ ਹੈ, ਦੇਖ ਦਰਸ ਪਾਵਉ ਮੁਕਤ। ਗੁਰ ਅਮਰਦਾਸ ਪਰਸੀਐ, ਪੁਹਮ ਪਾਤਿਕ ਬਿਨਾਸਹਿ। ਗੁਰ ਅਮਰਦਾਸ ਪਰਸੀਐ, ਸਿੱਧ ਸਾਧਿਕ ਆਸਾਸਹਿ। ਗੁਰ ਅਮਰਦਾਸ ਪਰਸੀਐ, ਧਿਆਨ ਲਹੀਐ ਪਉ ਮੁਕਹਿ। ਗੁਰ ਅਮਰਦਾਸ ਪਰਸੀਐ, ਅਭਉ ਲਭੈ ਗਉ ਚੁਕਹਿ। ਇਕ ਬਿਨ ਦੁੱਗਣ ਜੋ ਤਉ ਰਹੈ, ਜਾ ਸੁਮੰਤਰ ਮਾਨਵਹਿ ਲਹੈ। ਜਾਲਪਾ ਪਦਾਰਥ ਇਤੜੇ, ਗੁਰ ਅਮਰਦਾਸ ਡਿਠੈ ਮਿਲਹਿ। ਸਚ ਨਾਮ ਕਰਤਾਰ ਸੋ ਦ੍ਰਿੜ ਨਾਨਕ ਸੰਗ੍ਰਹਿਓ। ਤਾ ਤੇ ਅੰਗਦ ਲਹਿਣਾ ਪ੍ਰਗਟ, ਤਾਸ ਚਰਨਹਿ ਲਿਵ ਰਹਿਓ। ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਤਾਸ ਗੁਣ ਕਵਣ ਵਖਾਣੋ। ਜੋ ਗੁਣ ਅਲਖ ਅਗੰਮ, ਤਿਨਹਿ ਗੁਣ ਅੰਤ ਨ ਜਾਣੋ। ਬੋਹਿਥਉ ਵਿਧਾਤੈ ਨਿਰਮਯੋ, ਸਭ ਸੰਗਤ ਕੁਲ ਉਧਰਨ। ਗੁਰ ਅਮਰਦਾਸ ਕੀਰਤ ਕਹੈ, ਤਰਾਹਿ ਤਰਾਹਿ ਤੁ ਪਾ ਸਰਣ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜਹ ਕਹਿ ਤਹ ਭਰਪੂਰ ਸ਼ਬਦ ਦੀਪਕ ਦੀਪਾਇਓ। ਜਹ ਸਿੱਖਹਿ ਸੰਗ੍ਰਹਿਓ, ਤਤ ਹਰ ਚਰਨ ਮਿਲਾਇਓ। ਨਾਨਕ ਕੁਲ ਨਿਮਲ ਅਵਤਰਿਓ, ਅੰਗਦ ਲਹਿਣੇ ਸੰਗ ਹੋ। ਗੁਰ ਅਮਰਦਾਸ ਤਾਰਨ ਤਰਨ, ਜਨਮ ਜਨਮ ਪਾ ਸਰਣ ਤੋ। ਜਪ ਤਪ ਸਤ ਸੰਤੋਖ, ਪਿਖ ਦਰਸ਼ਨ ਗੁਰ ਸਿੱਖਹਿ। ਸਰਣ ਪਰਹਿ ਤੇ ਉਬਰਹਿ, ਛੋੜ ਜਮਪੁਰ ਕੀ ਲਿਖਹਿ। ਭਗਤ ਭਾਏ ਭਰਪੂਰ ਹਿਰਦੈ ਉਚਰੈ ਕਰਤਾਰੈ। ਗੁਰ ਗੌਹਰ ਦਰਿਆਉ, ਪਲਕ ਡੁਬੰਤਹਿ ਤਾਰੈ। ਨਾਨਕ ਕੁਲ ਨਿਮਲ ਅਵਤਰਿਓ, ਗੁਣ ਕਰਤਾਰੈ ਉਚਰੈ। ਗੁਰ ਅਮਰਦਾਸ ਜਿਨ ਸੇਵਿਓ, ਤਿਨ ਦੁਖ ਦਰਿਦਰ ਪਰਹਰ ਪਰੈ। ਚਿਤ ਚਿਤਵਉ ਅਰਦਾਸ ਕਹੋ, ਪਰ ਕਹਿ ਭੇ ਨ ਸਕਉ। ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹਉ ਤਕਉ। ਤੇਰੇ ਹੁਕਮ ਪਵੈ ਨੀਸਾਣ, ਤਉ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸੁਭ ਦਿਸ਼ਟ, ਨਾਮ ਕਰਤਾ ਮੁਖ ਮੇਵਾ। ਅਗਮ ਅਲਖ ਕਾਰਨ ਪੁਰਖ, ਜੋ ਫੁਰਮਾਵਹਿ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖਹਿ ਤਿਵ ਰਹੋ। ਭਿਖੇ ਕੇ ਗੁਰ ਗਿਆਨ ਅਰ ਧਿਆਨ, ਤਤ ਸਿਉ ਤਤ ਮਿਲਾਵੈ। ਸੱਚ ਸੱਚ ਜਾਣੀਐ, ਇਕ ਚਿਤਹਿ ਲਿਵ ਲਾਵੈ। ਕਾਮ ਕ੍ਰੋਧ ਵਸ ਕਰੈ, ਪਵਨ ਉਡੰਤ ਨ ਧਾਵੈ। ਨਿਰੰਕਾਰ ਕੈ ਵਸੈ ਦੇਸ, ਹੁਕਮ ਬੁੱਝ ਵਿਚਾਰ ਪਾਵੈ।
ਕਲ ਮਾਹਿ ਰੂਪ ਕਰਤਾ ਪੁਰਖ, ਸੋ ਜਾਣੈ ਜਿਨ ਕਿਛ ਕੀਓ। ਗੁਰ ਮਿਲਿਓ ਸੋਏ ਭਿਖਾ ਕਹੈ, ਸਹਿਜ ਰੰਗ ਦਰਸ਼ਨ ਦੀਓ। ਰਹਿਓ ਸੰਤ ਹਉ ਢੋਲ, ਸਾਧ ਬਹੁ ਤੇਰੇ ਡਿਠੇ। ਸੰਨਿਆਸੀ ਤਪਸੀ ਅਹੈ, ਮੁਖ ਹੋ ਏ ਪੰਡਿਤ ਮਿੱਠੇ। ਬਰਸ ਏਕ ਹਉ ਫਿਰਿਓ, ਕਿਨੈ ਨਹੁ ਪਰਚਉ ਲਾਇਓ। ਕਹਤੇ ਅਹਿ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ। ਹਰ ਨਾਮ ਛੋੜ ਦੂਜੈ ਲੱਗੇ, ਤਿਨ ਕੇ ਗੁਣ ਹਉ ਕਿਆ ਕਹਉ। ਗੁਰ ਦਇ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹਉ। ਪਹਿਰ ਸਮਾਧ ਸਨਾਹੁ, ਗਿਆਨ ਹੈ ਆਸਣ ਚੜਿਓ। ਧਰਮ ਤਨਖ ਕਰ ਗਹਿਓ, ਭਗਤ ਸੀਲਹਿ ਸਰ ਲੜਿਓ। ਭੈ ਨਿਰਭਉ ਹਰ ਅਟਲ ਮਨ, ਸ਼ਬਦ ਗੁਰ ਨੇਜਾ ਗੱਡਿਓ। ਕਾਮ ਕ੍ਰੋਧ ਲੋਭ ਮੋਹ ਅਪਤ, ਪੰਚ ਦੂਤ ਬਿਖੰਡਿਓ। ਭਲੋ ਪੁਹਾਲ ਤੇਜੋ ਤਨਾ, ਨਿਰਪਤ ਨਾਥ ਨਾਨਕ ਬਰ। ਗੁਰ ਅਮਰਦਾਸ ਸੱਚ ਸਲ ਭਣ, ਤੈ ਦਲ ਜਿਤਉ ਇਵ ਜੁਧ ਕਰ। ਕੰਨ ਹਰ ਬੂੰਦ ਬਸਉ ਰੋਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ।